ਵਿਰੋਧ ਹਾਲਾਤ ਇੱਕ ਵਾਰ ਫਿਰ ਤੋਂ ਚਿੰਤਾਜਨਕ ਬਣੇ ਹੋਏ ਨੇ ਤੇ ਕਿਸਾਨਾਂ ਨੂੰ ਆਪਣੀ ਹੱਕੀ ਮੰਗਾਂ ਨੂੰ ਲੈ ਕੇ ਸੜਕਾਂ ਤੇ ਆ ਕੇ ਪ੍ਰਦਰਸ਼ਨ ਕਰਨਾ ਪੈ ਰਿਹਾ ਸ਼੍ਰੋਮਣੀ ਅਕਾਲੀ ਦਲ ਕਿਸਾਨੀ ਦੀ ਨਮਾਇੰਦਾ ਜਮਾਤ ਕਿਸਾਨਾਂ ਦੇ ਇਸ ਸ਼ਾਂਤਮਈ ਪ੍ਰਦਰਸ਼ਨ ਦਾ ਡਟ ਕੇ ਸਮਰਥਨ ਕਰਦਾ ਤੇ ਅਸੀਂ ਕੇਂਦਰ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਕਿਸਾਨਾਂ ਦੀ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਨੇ ਉਹ ਤੁਰੰਤ ਪ੍ਰਭਾਵ ਦੇ ਨਾਲ ਬਿਨਾਂ ਕਿਸੇ ਦੇਰੀ ਤੋਂ ਲਾਗੂ ਕੀਤੀਆਂ ਜਾਣ ਤੇ ਨਾਲ ਹੀ ਅਪੀਲ ਵੀ ਕਰਦੇ ਹਾਂ ਕਿ ਇਸ ਦੇਸ਼ ਦੇ ਵਿੱਚ ਸਭ ਨੂੰ ਆਪਣੀ ਗੱਲ ਕਹਿਣ ਦਾ ਹੱਕ ਹੈ ਸ਼ਾਂਤਮਈ ਪ੍ਰਦਰਸ਼ਨ ਕਰਨ ਦਾ ਹੱਕ ਹੈ ਸੋ ਕਿਸਾਨਾਂ ਦੇ ਉੱਤੇ ਕਿਸੇ ਵੀ ਕਿਸਮ ਦੀ ਜ਼ੋਰ ਜ਼ਬਰਦਸਤੀ ਕੇਂਦਰ ਸਰਕਾਰ ਤੇ ਸੂਬਾ ਸਰਕਾਰਾਂ ਨਾ ਕਰਨ ਪਰ ਸਵਾਲ ਤਾਂ ਵੱਡਾ ਇਹ ਖੜਾ ਹੈ ਕਿ ਕਿਸਾਨ ਤਾਂ ਹਲੇ ਹਰਿਆਣਾ ਚ ਦਾਖਲ ਹੀ ਨਹੀਂ ਹੋਏ ਉਹ ਪੰਜਾਬ ਦੀ ਧਰਤੀ ਦੇ ਉੱਤੇ ਖੜੇ ਨੇ ਤੇ ਪ੍ਰਦਰਸ਼ਨ ਕਰ ਰਹੇ ਨੇ ਤੇ ਪੰਜਾਬ ਦੀ ਧਰਤੀ ਤੇ ਹੀ ਉਹਨਾਂ ਤੇ ਆंसू ਗੈਸ ਦੇ ਗੋਲੇ ਗੁਲੀਆਂ ਚਲਾਈਆਂ ਜਾਣ ਤਾਂ ਇਹ ਦਿੱਲੀ ਸੂਬਾ ਸਰਕਾਰ ਦੀ ਕੀ ਜ਼ਿੰਮੇਵਾਰੀ ਹੈ ਭਗਵੰਤ ਮਾਨ ਸਾਹਿਬ ਦੀ ਕੀ ਜਵਾਬ ਦੇਈ ਹੈ ਇਹ ਵੀ ਆਮ ਆਦਮੀ ਪਾਰਟੀ ਆ ਕੇ ਦੱਸੇ ਤੇ ਨਾਲ ਹੀ ਮੈਂ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਇੱਕ ਟਵੀਟ ਯਾਦ ਕਰਾ ਦਿਆਂ 2020 ਦੇ ਵਿੱਚ ਅਰਵਿੰਦ ਕੇਜਰੀਵਾਲ ਸਾਹਿਬ ਇਹ ਟਵੀਟ ਕਰਦੇ 21 ਅਕਤੂਬਰ ਨੂੰ ਉਹ ਕਹਿੰਦੇ ਨੇ ਕਿ ਜੀ ਰਾਜਾ ਸਾਹਿਬ ਕਿਉਂਕਿ ਉਦੋਂ ਉਹ ಕಾಂಗ್ರೆਸ ਦੀ ਸਰਕਾਰ ਸੀ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ ਉਹ ਕਹਿੰਦੇ ਕਿ ਤੁਸੀਂ ਪੰਜਾਬ ਦੇ ਕਿਸਾਨਾਂ ਨੂੰ ਧੋਖਾ ਨਾ ਦਿਓ ਰਾਜਾ ਸਾਹਿਬ ਅਗਰ ਕੇਂਦਰ ਸਰਕਾਰ ਨਹੀਂ ਐਮਐਸਪੀ ਦਿੰਦੀ ਤਾਂ ਤੁਸੀਂ ਐਲਾਨ ਕਰੋ ਕਿ ਜਿਹੜੀਆਂ ਫਸਲਾਂ ਤੇ ਕੇਂਦਰ ਸਰਕਾਰ ਨਹੀਂ ਐਮਐਸਪੀ ਦੇਊਗਾ ਸੂਬਾ ਸਰਕਾਰ ਦੇਊਗੀ ਚਲੋ ਕਾਂਗਰਸ ਨੂੰ ਤਾਂ ਉਹ ਚੱਲਦਾ ਕਰਦਾ ਲੋਕਾਂ ਨੇ ਅਜੇ ਤੱਕ ਭਗਵੰਤ ਮਾਨ ਸਾਹਿਬ ਦੀ ਸਰਕਾਰ ਹੈ ਤੁਹਾਡੀ ਆਪਣੀ ਸਰਕਾਰ ਤੁਸੀਂ ਕਿਉਂ ਨਹੀਂ ਐਲਾਨ ਕਰਦੇ ਕਿ ਜੇ ਕੇਂਦਰ ਐਮਐਸਪੀ ਨਹੀਂ ਦੇਊਗਾ ਤਾਂ ਪੰਜਾਬ ਸਰਕਾਰ ਦੇਊਗੀ ਔਰ ਖਾਸ ਕਰਕੇ ਤੁਹਾਡੇ ਤਾਂ ਮੰਤਰੀ ਉਰੇ ਕਹਿੰਦੇ ਸੀ ਪੰਜਾਂ ਮਿੰਟਾਂ ਚ ਦੇ ਦੇਾਂਗੇ ਅਰਵਿੰਦ ਕੇਜਰੀਵਾਲ ਸਾਹਿਬ ਨੇ ਫਾਰਮੂਲਾ ਤਿਆਰ ਕਰ ਲਿਆ ਸੋ ਇਹ ਸਾਰੀਆਂ ਗੱਲਾਂ ਦਾ ਵੀ ਅੱਜ ਤੁਹਾਨੂੰ ਜਵਾਬ ਪੰਜਾਬ ਨੂੰ ਤੇ ਪੰਜਾਬ ਦੇ ਕਿਸਾਨਾਂ ਨੂੰ ਦੇਣਾ ਪਊ। ਵੀਰੋ ਅੱਜ ਹਾਲਾਤ ਇੱਕ ਵਾਰ ਫੇਰ ਤੋਂ ਚਿੰਤਾਜਨਕ ਬਣੇ ਹੋਏ ਨੇ ਤੇ ਕਿਸਾਨਾਂ ਨੂੰ ਆਪਣੀ ਹੱਕੀ ਮੰਗਾਂ ਨੂੰ ਲੈ ਕੇ ਸੜਕਾਂ ਤੇ ਆ ਕੇ ਪ੍ਰਦਰਸ਼ਨ ਕਰਨਾ ਪੈ ਰਿਹਾ। ਸ਼੍ਰੋਮਣੀ ਅਕਾਲੀ ਦਲ ਕਿਸਾਨੀ ਦੀ ਨਮਾਇੰਦਾ ਜਮਾਤ ਕਿਸਾਨਾਂ ਦੇ ਇਸ ਸ਼ਾਂਤਮਈ ਪ੍ਰਦਰਸ਼ਨ ਦਾ ਡਟ ਕੇ ਸਮਰਥਨ ਕਰਦਾ ਹੈ ਤੇ ਅਸੀਂ ਕੇਂਦਰ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਕਿਸਾਨਾਂ ਦੀ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਨੇ ਉਤਰਾੰਤ ਪ੍ਰਭਾਵ ਦੇ ਨਾਲ ਬਿਨਾਂ ਕਿਸੇ ਦੇਰੀ ਤੋਂ ਲਾਗੂ ਕੀਤੀਆਂ ਜਾਣ ਤੇ ਨਾਲ ਹੀ ਅਪੀਲ ਵੀ ਕਰਦੇ ਹਾਂ ਕਿ ਇਸ ਦੇਸ਼ ਦੇ ਵਿੱਚ ਸਭ ਨੂੰ ਆਪਣੀ ਗੱਲ ਕਹਿਣ ਦਾ ਹੱਕ ਹੈ ਸ਼ਾਂਤਮਈ ਪ੍ਰਦਰਸ਼ਨ ਕਰਨ ਦਾ ਹੱਕ ਹੈ ਸੋ ਕਿਸਾਨਾਂ ਦੇ ਉੱਤੇ ਕਿਸੇ ਵੀ ਕਿਸਮ ਦੀ ਜ਼ੋਰ ਜ਼ਬਰਦਸਤੀ ਕੇਂਦਰ ਸਰਕਾਰ ਤੇ ਸੂਬਾ ਸਰਕਾਰਾਂ ਨਾ ਕਰਨ ਪਰ ਸਵਾਲ ਤਾਂ ਵੱਡਾ ਇਹ ਖੜਾ ਹੈ ਕਿ ਕਿਸਾਨ ਤਾਂ ਹਲੇ ਹਰਿਆਣਾ ਚ ਦਾਖਲ ਹੀ ਨਹੀਂ ਹੋਏ ਉਹ ਪੰਜਾਬ ਦੀ ਧਰਤੀ ਦੇ ਉੱਤੇ ਖੜੇ ਨੇ ਤੇ ਪ੍ਰਦਰਸ਼ਨ ਕਰ ਰਹੇ ਨੇ ਤੇ ਪੰਜਾਬ ਦੀ ਧਰਤੀ ਤੇ ਉਹਨਾਂ ਤੇ ਆਸੂ ਗੈਸ ਦੇ ਗੋਲੇ ਗੋਲੀਆਂ ਚਲਾਈਆਂ ਜਾਣ ਤਾਂ ਇਹਦੇ ਲਈ ਸੂਬਾ ਸਰਕਾਰ ਦੀ ਕੀ ਜ਼ਿੰਮੇਵਾਰੀ ਹੈ ਭਗਵੰਤ ਮਾਨ ਸਾਹਿਬ ਦੀ ਕੀ ਜਵਾਬ ਦੇਈ ਹੈ ਇਹ ਵੀ ਆਮ ਆਦਮੀ ਪਾਰਟੀ ਆ ਕੇ ਦੱਸੇ ਤੇ ਨਾਲ ਹੀ ਮੈਂ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਇੱਕ ਟਵੀਟ ਯਾਦ ਕਰਾ ਦਿਆਂ 2020 ਦੇ ਵਿੱਚ ਅਰਵਿੰਦ ਕੇਜਰੀਵਾਲ ਸਾਹਿਬ ਇਹ ਟਵੀਟ ਕਰਦੇ 21 ਅਕਤੂਬਰ ਨੂੰ ਉਹ ਕਹਿੰਦੇ ਨੇ ਕਿ ਜੀ ਰਾਜਾ ਸਾਹਿਬ ਕਿਉਂਕਿ ਉਦੋਂ ਉਹ ਇੱਕ ਕਾਂਗਰਸ ਦੀ ਸਰਕਾਰ ਸੀ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ ਉਹ ਕਹਿੰਦੇ ਕਿ ਤੁਸੀਂ ਪੰਜਾਬ ਦੇ ਕਿਸਾਨਾਂ ਨੂੰ ਧੋਖਾ ਨਾ ਦਿਓ ਰਾਜਾ ਸਾਹਿਬ ਅਗਰ ਕੇਂਦਰ ਸਰਕਾਰ ਨਹੀਂ ਐਮਐਸਪੀ ਦਿੰਦੀ ਤਾਂ ਤੁਸੀਂ ਐਲਾਨ ਕਰੋ ਕਿ ਜਿਹੜੀਆਂ ਫਸਲਾਂ ਤੇ ਕੇਂਦਰ ਸਰਕਾਰ ਨਹੀਂ ਐਮਐਸਪੀ ਦੇਊਗਾ ਸੂਬਾ ਸਰਕਾਰ ਦੇਊਗੀ ਚਲੋ ਕਾਂਗਰਸ ਨੂੰ ਤਾਂ ਉਹ ਚੱਲਦਾ ਕਰਦਾ ਲੋਕਾਂ ਨੇ ਅੱਜ ਤੱਕ ਭਗਵੰਤ ਮਾਨ ਸਾਹਿਬ ਦੀ ਸਰਕਾਰ ਹੈ ਤੁਹਾਡੀ ਆਪਣੀ ਸਰਕਾਰ ਤੁਸੀਂ ਕਿਉਂ ਨਹੀਂ ਐਲਾਨ ਕਰਦੇ ਕਿ ਜੇ ਕੇਂਦਰ ਐਮਐਸਪੀ ਨਹੀਂ ਦੇਊਗਾ ਤਾਂ ਪੰਜਾਬ ਸਰਕਾਰ ਦੇਊਗੀ ਔਰ ਖਾਸ ਕਰਕੇ ਤੁਹਾਡੇ ਤਾਂ ਮੰਤਰੀ ਉਰੇ ਕਹਿੰਦੇ ਸੀ 5 ਮਿੰਟਾਂ ਚ ਦੇ ਦੇਾਂਗੇ ਅਰਵਿੰਦ ਕੇਜਰੀਵਾਲ ਸਾਹਿਬ ਨੇ ਫਾਰਮੂਲਾ ਤਿਆਰ ਕਰ ਲਿਆ ਸੋ ਇਹ ਸਾਰੀਆਂ ਗੱਲਾਂ ਦਾ ਵੀ ਅੱਜ ਤੁਹਾਨੂੰ ਜਵਾਬ ਪੰਜਾਬ ਨੂੰ ਤੇ ਪੰਜਾਬ ਦੇ ਕਿਸਾਨਾਂ ਨੂੰ ਦੇਣਾ ਪਊ